ਜਾਉਂਗਾ ਜੀ ਸਿਰਫ ਕੱਲ ਹੀ ਜਾਊਗਾ ਜੇ ਉਹਦੋਂ ਉਹਦੇ ਰੋਕ ਲਿਆ ਜਾਂਦਾ ਫਿਰ ਥੋੜਾ ਕੀ ਕਦਮ ਰਹੇਗਾ ਤੇ ਕੀ ਜੇ ਰੋਕਿਆ ਜਾਂਦਾ ਤੇ ਅਗਲੇ ਦਿਨ ਦੁਬਾਰਾ ਤੋਂ ਕੋਸ਼ਿਸ਼ ਕੀਤੀ ਜਾਊਗੀ ਜੇਲੀ ਜੱਥਾ ਜਾਏਗਾ ਜੀ ਇੱਕ ਇੱਕ ਜੱਥੇ ਹਾਂ ਦੇਖੋ ਜੱਥਾ ਹਰ ਰੋਜ਼ ਹੀ ਭੇਜਾਂਗੇ ਜੇ ਕਿਸੇ ਜੱਥੇ ਤੇ ਕੋਈ ਜਦ ਤਸ਼ਦਦ ਹੁੰਦਾ ਕੋਈ ਸਾਨੂੰ ਲੱਗਦਾ ਕਿ ਜ਼ਖਮੀ ਕੋਈ ਜ਼ਿਆਦਾ ਹੋ ਗਏ ਕਿਸਾਨ ਤੇ ਫਿਰ ਹੀ ਮੌਕੇ ਅਨੁਸਾਰ ਇੱਕ ਦਿਨ ਰੋਕ ਵੀ ਸਕਦੇ ਆਪਣੇ ਬੰਦੇ ਨੂੰ ਕਵਰ ਅਪ ਕਰ ਲਈ ਉਹ ਮੌਕੇ ਦੀਆਂ ਪਰਿਸਥਤੀਆਂ ਦੇਊਗਾ ਉਵੇਂ ਨਾਰਮਲ ਅਸੀਂ ਰੋਜ਼ਾਨਾ ਜਥਾਰ ਤੀਨ ਚਾਬ ਦਾ ਭੇਜਾਂਗੇ ਆ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਸਰਕਾਰ ਦੇ تصدد ਅੱਗੇ 101 ਬੰਦੇ ਕਿੰਨਾ ਕੁ ਲੜ ਸਕਦੇ ਜਿੰਨੀ ਉਹਨਾਂ ਦੀ ਸਮਰੱਥਾ ਹੋ ਉਹ ਅੱਗੇ ਜਾਣਗੇ ਉਹਨਾਂ ਦਾ ਹੰਝੂ ਗੈਂਸ ਮਾਰਨ ਨੂੰ ਕੁਝ ਵੀ ਕਰਨ ਇਹ ਦੁਨੀਆ 'ਚ ਜਾਊਗਾ ਵੀ ਦੁਨੀਆ ਦੀ ਪੰਜਵੀਂ ਚੌਥੀ ਵੱਡੀ ਦੁਨੀਆ ਦੀ ਤਾਕਤ ਨਿਹੱਥੇ ਸੈਂਕੜੇ ਬੰਥਿਆਂ ਦੇ ਉੱਤੇ ਕਿੱਡੇ ਵੱਡੇ ਜ਼ੁਲਮ ਕਰ ਰਹੀ ਆ ਅੱਜ ਤਾਂ ਦੁਨੀਆ ਦੇ ਵਿੱਚ ਪਰਦਾ ਚਾਕ ਕਰਾਂਗੇ ਸਰਕਾਰ ਦਾ ਵਾਹ ਵਾਹ ਜਯ ਭਾਰਤ ਦਾ ਲੋਕਤੰਤਰ ਸਾਡੀ ਜਿਹੜੀ ਮੰਨਚਾ ਹੈਗੀ ਵੀ ਅਸੀਂ ਰਾਹ ਨਹੀਂ ਰੁਕੇ ਹੈਗੇ ਹਾਂ ਦੇਖੋ ਜਿਆਦਾ ਕੈਡਿਬਿਲਟੀ ਦੀ ਗੱਲ ਕਰਾਉ ਉਹਨੂੰ ਅਸੀਂ ਮੌਕੇ ਤੇ ਪ੍ਰਸਤਿਤੀਆਂ ਦੇ ਹਿਸਾਬ ਨਾਲ ਫੈਸਲਾ ਕਰ ਸਕਦੇ ਆ ਪੜਾ ਕਿਹੜੇ ਕਿਹੜੇ ਗੱਲ ਵੀ ਪਲੇਟਫਾਰਮ ਸਿਆਸੀ ਕੋਈ ਅੰਮਾ ਪ੍ਰਸ਼ਾਸਨ ਨਾਲ ਗੱਲਬਾਤ ਪੜਾ ਦੱਫੇ ਤੇ ਜਿੱਥੇ ਨਹੀਂ ਰੁਕਿਆ ਜਾਂਦਾ ਤੇ ਕਿਹੜੇ ਕਿਹੜੇ ਪੜਾ ਹੋਣਗੇ ਤੇ ਕਿਹੇ ਪਹੁੰਚਣ ਤੋਂ ਪਹਿਲਾਂ ਔਰ ਦੇਖੋ ਚਾਰ ਅਸੀਂ ਕੋਸ਼ਿਸ਼ ਕਰਤੇ ਸੀ ਕਿ ਜੱਗੀ ਸਿਟੀ ਸੈਂਟਰ ਸੀਗਾ ਇੱਕ ਮੋੜਾ ਮੰਡੀ ਸੀਗੀ ਉਦੋਂ ਦਾ ਸਾਰਾ ਸ਼ਾਬਾਖ ਤੇ ਆ ਤੇ ਪਿਪਲੀ ਸੀਗੀ ਲਾਸਟ ਹੈ ਨਾ ਆ ਖਾਨਪੁਰ ਜੱਟਾਂ ਤੇ ਪਿਪਲੀ ਇਹ ਲਿਖਤੇ ਵੀ ਅਸੀਂ ਦੇਤੇ ਸੀਗੇ ਹੁਣ ਇਹ ਤਾਂ ਹੈਗਾ ਵੀ ਉਹ ਪੰਜਾਬੀ ਚਾਹਦੇ ਕਾਣਿਆ ਘੋੜੀ ਚੜੇ ਦਾ ਜਾਣਦੇ ਹੁਣ ਤਾਂ ਨੰਗ ਢਾਂਗੇ ਤੇ ਫਿਰ ਅਗਲੇ ਪੜਾਅ ਵੀ ਦੇਖ ਲਾਂਗੇ ਬਾਈ ਕਿੰਨਾ ਚਿਰ ਹੋ ਜਾਣਗੇ ਜਖਮੀ ਹੋ ਜਾਣਗੇ ਇਹ ਉਮੀਦ ਰੱਖੀਏ ਤੁਸੀਂ ਪਹਿਲਾਂ ਹੀ ਵੀ ਜਖਮੀ ਹੋਣਗੇ ਹੋਣਗੇ ਜੀ ਦੇਖੋ ਨੰਗਾਂ ਦੇ ਦਾਂਗੇ ਜੀ ਦੋ ਗੱਲਾਂ ਜੀ ਜਿਉ ਡਰੋਨਾਂ ਦੀ ਟ੍ਰੇਨਿੰਗ ਲਾ ਰਹੇ ਆ ਤੇ ਉਹ ਉਹ ਕੀ ਕਰਨ ਨੂੰ ਲਾ ਰਹੇ ਨੇ ਜਿਉ ਅਰਧ ਸੈਨਿਕ ਫੋਰਸ ਬੁਲਾ ਰਹੇ ਤੇ ਉਹਦੇ ਉਹਦਾ ਮਨਸ਼ਾ ਕੀ ਹੈਗੀ ਆ ਜਿਉ ਵਾਟਰ ਕੈਨਨ ਟੈਸਟ ਕਰ ਰਹੇ ਤੇ ਉਹਦੀ ਮਨਸ਼ਾ ਕੀ ਹੈਗੀ ਆ ਅਸੀਂ ਤਾਂ ਮਰਜੀ ਉਹਦੇ ਦਾ ਭਾਵ ਵੀ ਆਪਣੇ ਆਪ ਨੂੰ ਮਰ ਲਈ ਸਮਰਪਿਤ ਕਰਾਂਗੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਸਾਡਾ ਤੇਹੀ ਭਾਵ ਵਰਤ ਹੈਗਾ ਸਾਡਾ ਸਾਡੇ ਨਾਲ ਕੋਈ ਟਕਰਾਅ ਹੀ ਨਹੀਂ ਹੋਣਾ ਕਿਉਂਕਿ ਟਕਰਾਅ ਵਾਲੀ ਹਾਲਤ ਤੇ ਅਸੀਂ ਐ ਹੀ ਨਹੀਂ ਗਏ ਹਾਂ ਸਮਾਜਿਕ ਨਿਕਮੇ ਦਾ ਬਰੇਕ ਜਿਵੇਂ ਜੇ ਇਹ ਕੋਈ ਸਾਲ ਹੋਇਆ ਲੱਗਾ ਨੰਗਨ ਦੇ ਨਾਲ ਵਾਸਤੇ ਰਸਤਾ ਬੜ ਰਿਹਾ ਜਾਂ ਰਸਤਾ ਬੇਗ ਦੀ ਗੱਲ ਕੋਈ ਚੱਲੀ ਹੈ ਪਰ ਸਾਡੇ ਵੱਲੋਂ ਕਿ ਗਾਇਰ ਦੀ ਗੱਲ ਹੈ ਕਿ ਇਸ ਤੋਂ ਇੱਕ ਬੰਦੇ ਨੇ ਜਾਣਾ ਉਹ ਬੈਰੀਵੇਟ ਆਪਕੇ ਤਾਂ ਜਾਊਗਾ ਨਹੀਂ ਜੋ ਦੋਨਾਂ ਤਰ੍ਹਾਂ ਦੀ ਚੰਗੀ ਹੋਊਗਾ ਰਸਤਾ ਵੀ ਬੁਲੇਗਾ ਦੇਖੋ ਇਸ ਕਿਸਮ ਦੀ ਕੋਈ ਸੂਚਨਾ ਨਹੀਂ ਗਈ ਹੁਣੇ ਹੁਣੇ ਇੱਕ ਗੱਲ ਆਈ ਸੀ ਵੀ ਤੁਹਾਨੂੰ ਆ ਡੀਐਸਪੀ ਮਿਲਣਾ ਚਾਹੁੰਦੇ ਆ ਹਰਿਆਣੇ ਦੇ ਅਸੀਂ ਉਹਨੂੰ ਇਨਫੋਰਮੇਸ਼ਨ ਦਿੱਤੀ ਵੀ ਉਹ ਸਾਡੀ ਪੀਸੀ ਮੁੱਕਦੀ ਆ ਐਸਪੀ ਨੂੰ ਕਹੋ ਸਾਡੇ ਨਾਲ ਫੋਨ ਤੇ ਗੱਲ ਕਰਨ ਜਿਹੜਾ ਕੋ ਮਿਲਣਾ ਚਾਹੂਗਾ ਮਿਲ ਤੋਂ ਇਨਕਾਰ ਨਹੀਂ ਕਰਨਾ ਚਾਹੀਦਾ ਤਾਂ ਮਿਲ ਕੇ ਪਤਾ ਲੱਗੂ ਵੀ ਕਾਹ ਕੀ ਹੈ ਹਾਲੇ ਹਾਲੇ ਕੋਈ ਸਹਮਤ ਨਹੀਂ ਬਣਦਾ ਬਿਲਕੁਲ ਜੋ ਜੋ ਕੋ ਜੋ ਦਿਖਾ ਰਹੇ ਨੇ ਉਹਦੇ ਚੋਂ ਨਹੀਂ ਲੱਗਦਾ ਹੈਗਾ ਵੀ ਰਸਤਾ ਖੁੱਲੂਗਾ ਮੈਨ ਮੰਨ ਲਓ ਸਰਕਾਰ ਦੇ ਅੰਦਰ ਸੀਗਾ ਵੀ ਅਸੀਂ ਇਹਨਾਂ ਨੂੰ ਜਾਣ ਦੇਣਾ ਫਿਰ ਪੈਦਾ ਮਿਲਟਰੀ ਫੋਰਸ ਨੂੰ ਮਂਗਾਉਂਦਾ ਤਾਂ ਕੋਈ ਮਤਲਬ ਨਹੀਂ ਹੈਗਾ ਫਿਰ ਤਾਂ ਇਹਨਾਂ ਕੋਲੇ ਇੰਨੀ ਕੁ ਤਾਂ ਫੋਰਸ ਹੈਗੀ ਆ ਵੀ ਕੋਈ ਸਾਡੇ ਤੇ ਜਦੋਂ ਸਾਡੀ ਕ੍ਰੈਡੀਬਿਲਟੀ ਸੀ ਵੀ ਅਸੀਂ ਆਪਦੇ ਜਥੇਦਾਰਾਂ ਕੋਈ ਜਾਨ ਨਹੀਂ ਦਿੰਦੇ ਠੀਕ ਹੈ ਨਾ ਚਲ ਉਹਦੇ ਲਈ ਉਹ ਤਿਆਤ ਵਾਸਤੇ ਕਰ ਸਕਦੇ ਹੋ ਤਾਂ ਪੰਜਾਬ ਸਰਕਾਰ ਨੂੰ ਵੀ ਕਹਿ ਸਕਦੇ ਸੀ ਯਾਰ ਜੋ ਇਹਨਾਂ ਨੇ ਐਲਾਨ ਕੀਤਾ ਇਹਦੇ ਇਹਦੇ ਹਿਸਾਬ ਨਾਲ ਇਹ ਹੁਣ ਇਹ ਤਾਂ ਕੋਈ ਰੌਲਾ ਨਹੀਂ ਲੱਗਦਾ ਨਹੀਂ ਹੈ ਫਿਰ ਵੀ ਅਸੀਂ ਕਹਾਂਗੇ ਚੰਗਾ ਫੈਸਲਾ ਹੋਊਗਾ ਤੇ ਸਾਨੂੰ ਦਿੱਲੀ ਜਾਣ ਪੁਰਾ ਮੰਟੰਗਣਾ ਦਿੰਦਿਆ ਇਹਦੇ ਕੋਈ ਮਾੜੀ ਗੱਲ ਨਹੀਂ ਤੇ ਨੌਜਵਾਨਾਂ ਦੀ ਇੱਕ ਗੱਲ ਜ਼ਰੂਰ ਆਉਂਦੀ ਕਿ ਜਦੋਂ ਕਿਸਾਨ ਅਭੂਲਨ ਚੱਲ ਰ ਸਭ ਤੋਂ ਵੱਡਾ ਯੋਗਦਾਨ ਉਸੇ ਨੌਜਵਾਨਾਂ ਦਾ ਵੀ ਰਹਿੰਦਾ ਹੈ ਕਿਤੇ ਨੌਜਵਾਨ ਜਸ਼ੀਲੇ ਹੁੰਦੇ ਨੇ ਉਸੇ ਕੋਸ਼ ਸੰਭਲਦੀ ਵੀ ਕਿ ਨੌਜਵਾਨ ਨੂੰ ਇਹ ਫੈਸਲਾ ਦਿੱਤੀ ਗਈ ਹੈ ਕਿ ਇਮੋਸ਼ਨ ਹੋ ਕੇ ਕੋਈ ਐਸਾ ਕਦਮ ਨਾ ਚੁੱਕਿਆ ਜਾਵੇ ਜਿੱਥੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਲਾਕ ਅੱਗੇ ਜਾਏਗਾ ਉਸਦੇ ਲਈ ਕਿਸ ਤਰੀਕੇ ਦੇ ਪ੍ਰਬੰਧ ਰਹਿਣਗੇ ਜੀ ਕਿਉਂਕਿ ਤੁਸੀਂ ਕੋਈ ਬੀਪੀਐਲ ਬਾਰੇ ਗੱਲ ਕਰ ਦਿੱਤਾ ਪਰ ਪੇਨ ਨਹੀਂ ਦੇਖੋ ਦੋ ਗੱਲਾਂ ਨੇ ਮੈਨੂੰ ਲੱਗਦਾ ਪੰਜਾਬ ਦਾ ਜਿੰਨਾ ਵੀ ਜੂਠਾ ਜਾਂ ਦੇਸ਼ ਦਾ ਬਹੁਤ ਸਿਆਣਾ ਸਮਝਦਾਰ ਹੈ ਜੋ ਅਸੀਂ ਐਲਾਨ ਕਰਦੇ ਆਂ ਉਹ ਐਲਾਨ ਨੂੰ ਦੇਖਦਾ ਵੀ ਐਲਾਨ ਕਿ ਕੀਤਾ ਹੁੰਦਾ ਪਹਿਲੇ 13 ਫਰਵਰੀ ਨੂੰ ਜਦੋਂ ਪਹਿਲੋਂ ਤੇ ਕੋਸ਼ਿਸ਼ ਸੀ ਨਾ ਕਿ ਅਸੀਂ ਸੈਦ ਰੋਕਾਂ ਹਟਾ ਕੇ ਸਫਲ ਹੋ ਜਾਗੇ ਉਹ ਪੋਜੀਸ਼ਨ ਹੋਰ ਸੀ ਠੀਕ ਹੈ ਨਾ ਲੱਗਦਾ ਸੀ ਜਦੋਂ ਅਸੀਂ ਪਾਫਿਆ ਵੀ ਇਹ ਤਾਂ ਸਿੱਧੀਆਂ ਗੋਲੀਆਂ ਮਾਰ ਰਹੇ ਆ ਹੁਣ ਝੰਡੇ ਡੰਡੇ ਝੰਡੇ ਵਾਲੇ ਦਾ ਗੋਲੀ ਨਾਲ ਕੀ ਟੱਕਰਾਂ ਫਿਰ ਇਹ ਸਟਾਪ ਕਰ ਲਿਆ ਹੁਣ ਇਹ ਦੋਵਾਂ 'ਚ ਫਰਕ ਆ ਐਲਾਨ ਹੀ ਸਾਡਾ ਹੋ ਗਿਆ ਹੋਇਆ ਵੀ ਪੀਸਫੁਲੀ ਜਥਿਆਂ 'ਚ ਜਾਣਾ ਮੈਨੂੰ ਨਹੀਂ ਲੱਗਦਾ ਕੋਈ ਕੋਈ ਨੂੰ ਲੰਗਣਾ ਕਰੂਗਾ ਲੱਗਦਾ ਪੰਦੇ ਪੰਦੇ ਦਾ ਮਰਜੀਵੜੇ ਸ਼ਬਦ ਨੂੰ ਡਿਸਕ੍ਰਾਈਬ ਕੀਤਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕੀ ਕਿਸਾਨਾ ਜੂ ਥੱਕ ਗਏ ਜਾਂ ਕੋਈ ਹੁਣ ਰਾਹ ਨਹੀਂ ਰਿਹਾ ਮੌਤ ਤਾਂ ਆਖਰੀ ਰਸਤਾ ਹੁੰਦਾ ਕਦੋਂ ਬੰਦਾ ਸਾਰੀਆਂ ਲੜਾਈਆਂ ਲੜ ਕੇ ਥੱਕ ਜਾਂਦਾ ਉਦੋਂ ਬੰਦਾ ਕਹਿੰਦਾ ਕਿ ਹੁਣ ਅਸੀਂ ਮਰਨ ਲਈ ਪੇਸ਼ ਆ ਕੀ ਹੁਣ ਕੋਈ ਹੋਰ ਰਸਤਾ ਨਹੀਂ ਹੈ ਕਿਸਾਨਾਂ ਕੋਲ ਦੇ ਬੰਦੀਆਂ ਕੋਲ ਅਸੀਂ ਪਹਿਲੇ ਹੀ ਕਿਹਾ ਵੀ ਇਹ ਜਿਹੜੀ ਪਿਰਤ ਹੈ ਅਸੀਂ ਤਾਂ ਇਹ ਪਿਰਤ ਅਸੀਂ ਨਹੀਂ ਪਾਈ ਗੁਰਪ੍ਰੀਤ ਗਵੰਦਰ ਸਾਹਿਬ ਨੇ ਪਾਈ ਕੀ ਗੁਰਪ੍ਰੀਤ ਗਵੰਦਰ ਸਾਹਿਬ ਜੇ ਥੱਕ ਗਏ ਸੀਗੇ ਥੱਕੇ ਹੋਏ ਉੱਥੇ ਗਏ ਆ ਥੱਕੇ ਹੋਏ ਨਹੀਂ ਜਾਂਦੇ ਹੁੰਦੇ ਇਹਨੂੰ ਐ ਕਹਿੰਦਾ ਨਾ ਵੀ ਜੇ ਕੋਈ ਮਰਜੀਵੜਿਆਂ ਦੇ ਤੌਰ ਤੇ ਪੇਸ਼ ਕਰਦਾ ਤਾਂ ਥੱਕ ਚੁੱਕਿਆ ਹੁੰਦਾ ਇਹ ਪੇਸ਼ਕਾਰੀ ਨਹੀਂ ਠੀਕ ਨਹੀਂ ਵਿਆਖਿਆ ਹੈ ਅਸੀਂ ਕੋਈ ਥੱਕੇ ਹੋਏ ਨਹੀਂ ਇੱਕ ਘੋਲ ਦੀ ਫਾਰਮ ਹੈ ਕੋਈ ਸ਼ਕਲ ਹੈ ਲੜਾਈ ਦਾ ਹਿੱਸਾ ਹੈ ਲੜਾਈ ਦਾ ਹਿੱਸਾ ਹੈ ਨਹੀਂ ਕਿ ਇਹ ਪਹਿਲੀ ਵਾਰ ਸ਼ਬਦ ਨਹੀਂ ਵਰਤਿਆ ਜਾ ਰਿਹਾ ਕਾਲੀ ਸਾਰੀ ਮੂਵਮੈਂਟ ਨੇ ਇਹ ਸ਼ਬਦ ਨੂੰ ਵਰਤਿਆ ਹਰ ਕਾਲੀ ਮੂਵਮੈਂਟ ਨੇ ਬਹੁਤ ਕੁਝ ਅੰਗਰੇਜ਼ਾਂ ਦੀ ਸਟ੍ਰਗਲ ਵਿੱਚ ਕਾਂਗਰਸੀ ਵੀ ਬਹੁਤ ਸਾਵਾਂ ਦੇ ਸਟ੍ਰਗਲ ਦੇ ਵਿੱਚ ਸ਼ਬਦ ਵਰਤਦੇ ਰਹੇ ਇਹ ਜਿਹੀ ਗੱਲ ਕੋਈ ਨਹੀਂ ਇੱਕ ਘੋਲ ਦੇ ਤਰੀਕੇ ਨੇ ਨਾ ਕਿ ਘੋਲ ਨੂੰ ਕਿੱਦਾਂ ਬਿਲਡ ਅਪ ਕਰਨਾ ਕਿਉਂਕਿ ਸਾਡੇ ਤੇ ਇਲਜ਼ਾਮ ਹੈ ਆ ਠੀਕ ਹੈ ਜੀ ਵੀ ਜੋ ਉਹ ਇਲਜ਼ਾਮ ਲਾ ਰਹੇ ਸੀ ਉਹ ਤਾਂ ਤੋੜ ਕੇ ਮੈਂ ਕੱਢੀ ਐ ਨੈਸ਼ਨਲ ਮੀਡੀਆ ਤੇ ਆ ਰਿਹਾ ਵੀ ਇਹਨਾਂ ਦੇ ਟਰੈਕਟਰ ਮੋਡੀਫਾਈ ਆ ਠੀਕ ਹੈ ਜੀ ਇਹਨਾਂ ਕੋ ਪੋਕ ਲੈਣਾ ਵਾ ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ ਇਹ ਸਾਡੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਆ ਹੁਣ ਭਲਾ ਹੁਣ ਕੀ ਜਵਾਬ ਇਸ ਗੱਲ ਦਾ ਹੁਣ ਤਾਂ ਅਸੀਂ ਤਾਂ ਕਿਹਾ ਨਾ ਵੀ ਸਾਡੀ ਮੈਤਿਕ ਤੌਰ ਤੇ ਮੋਦੀ ਸਰਕਾਰ ਦੇ ਉੱਤੇ ਜਿੱਤ ਆ ਜਿਉ ਸਾਨੂੰ ਜਾਣ ਨਹੀਂ ਦਿੰਦੇ اخਲਾਕੀ ਤੌਰ ਤੇ ਸਾਡੀ ਜਿੱਤਾਂ ਤੇ ਆਰਥਿਕ ਤੌਰ ਤੇ ਮੰਗਾ ਕਦੋਂ ਪੁਰੀਆ ਹੋ ਗਿਆ ਇਹ ਤਾਂ ਸਮੇਂ ਦੀ ਗਰਭ ਚ ਪਿਆ ਹੈਗਾ ਹੋਰ ਵੀ ਹੁੰਦਾ ਕਿਸਾਨ ਜਿਹੜੇ ਕਚਾ ਲੱਗ ਜਾਂਦੇ ਇਹ ਜਿਹੜੇ ਕਿਸਾਨ ਅਗੋ ਦਿੱਲੀ ਜਾਣਾ ਚਾਹੁੰਦੇ ਨੇ ਇਸ ਰਸਤੇ ਹੀ ਕਿਉਂ ਕਿਸੇ ਹੋਰ ਰਸਤੇ ਕਿਉਂ ਨਹੀਂ ਨਾ ਛੋਟੇ ਛੋਟੇ ਜਥੇ ਦੇ ਰੂਪ ਦੇ ਵਿੱਚ ਦੋ ਗੱਲਾਂ ਜੇ ਸਰਕਾਰ ਨੇ ਦਿੱਲੀ ਭੇਜਣਾ ਤੇ ਇਹੀ ਰਸਤਾ ਕਿਉਂ ਨਹੀਂ ਜੇ ਨਹੀਂ ਭੇਜਣਾ ਤੇ ਦੂਜੇ ਰਸਤੇ ਵੀ ਬੰਦ ਹੋ ਜਾਣੇ ਆ ਜਦੋਂ ਅਸੀਂ ਦੂਜੇ ਰਾਹ ਦਾ ਕੋ ਨਾਂ ਲਿਆ ਤਾਂ ਇਹ ਸਰਕਾਰ ਦੇ ਉੱਤੇ ਡਿਪੈਂਡ ਕਰਦਾ ਵਾ ਏਸੀ ਵੀ ਜਾਣਦੇ ਆ ਫਿਰ ਦੂਜਾ ਰਸਤਾ ਵੀ ਬੰਦ ਕਰਾਵਾਂਗੇ ਉਹਦਾ ਨਜਰਾ ਸਾਡੇ ਤੇ ਸੁੱਟਣਗੇ ਵੀ ਇੱਧਰ ਤਾਂ ਬੰਦ ਸੀ ਦੂਜੇ ਬੰਨੇ ਤਾਂ ਇਹ ਪਾਲਿਸੀ ਨਹੀਂ ਹੈਗੀ ਜਦੋਂ ਕਿਸੇ ਨੂੰ ਰਾਹ ਦੇਣਾ ਤਾਂ ਕੋਈ ਰੌਲਾ ਨਹੀਂ ਹੈਗਾ ਹੁਣ ਦਾ ਤਾਂ ਹੁਣ ਕੁੰਡਲੀ ਬਾਰਡਰ ਵੀ ਬਲੌਕ ਹੈ ਜੇ ਤੱਕ ਕੀ ਤੱਕ ਕਦ ਹੋ ਜਾਵਾਂਗੇ ਜੇ ਪਰ ਜੇ ਸਾਹਿਬ ਅਗਰ ਰਾਤ ਤੱਕ ਸੈਂਟਰ ਗਵਰਨਮੈਂਟ ਆਪਕਰ ਅਪਰੋਚ ਕਰਦੀ ਹੈ ਜਾਂ ਹਰਿਆਣਾ ਸਰਕਾਰ ਕੇ ਮਾਧਮੇ ਸੇ ਜਾਂ ਜੇ ਕੋਈ ਵੀ ਜਿਹੜੀ ਗੱਲ ਆ ਉਹ ਸਰਕਾਰ ਤੋਂ ਕੋਈ ਗੈਸ ਨਹੀਂ ਬਣਾਵੇ ਮੀਡੀਆ ਤੋਂ ਦਿੱਲੀ ਆ ਰਿਹਾ ਹੈ ਇਸ ਵਾਸਤੇ ਇੱਕ ਟੀਮ ਖਿਆਰ ਗਈ ਵਗੈਰਾ ਤੁਹਾਡੇ ਤੁਹਾਡੇ ਵਲੰਟੀਅਰ ਦੇਖੋ ਅਸੀਂ ਕਰ ਲਈ ਜੀ ਇੱਥੇ ਵਲੰਟੀਅਰ ਹੀ ਹੋਣੇ ਆ ਤੁਹਾਨੂੰ ਇੱਕ ਸੇਫ ਜ਼ੋਨ ਦੇ ਵਿੱਚ ਅਸੀਂ ਖੜਾ ਕਰਨਾ ਸਾਨੂੰ ਸਾਨੂੰ ਪੁਲਿਸ ਨਾਲ ਵੀ ਝਗੜਾ ਕਰਨਾ ਪੈਣਾ ਤੁਹਾਡੇ ਪਰ ਵਲੰਟੀਅਰ ਨਾਲ ਝਗੜਾ ਕਰਨਾ ਨਹੀਂ ਨਹੀਂ ਹੋਊਗਾ ਨਹੀਂ ਇਹਦਾ ਪ੍ਰਬੰਧ ਅਸੀਂ ਕਰ ਲਿਆ ਸਪੈਸ਼ਲ ਟੀਮ ਲਾਤੀ ਹੈ ਉਹ ਵੀ ਵੈਸੀ ہماری ਆ ਰਹੀ ਹੈ ਕੋਈ ਨਹੀਂ ਬਿਲਕੁਲ ਬੈਰੀਕੇਡਾਂ ਦੇ ਅੰਦਰ ਅਸੀਂ ਲਾਵਾਂਗੇ ਔਰ ਬਕਾਇਦਾ ਹਰਿਆਣੇ ਦੀਆਂ ਸਾਰੀਆਂ ਟੀਮਾਂ ਨੂੰ ਹੁਕਮ ਦੇ ਦਿੱਤੇ ਗਏ ਵੀ ਤੁਸੀਂ ਔਰ ਹਿੰਦੀ ਪੰਜਾਬੀ ਦੋਵੇਂ ਗੱਲ ਕਰ ਲੋਗੇ ਔਰ ਤੁਸੀਂ ਉਹਨਾਂ ਦੀ ਸੇਫਟੀ ਲਈ ਖੜੇ ਹੋਵੋਗੇ ਠੀਕ ਹੈ ਨਾ ਔਰ ਸਪੈਸ਼ਲ ਐਸੀ ਇਹ ਸਾਰਾ ਕੁਝ ਖਿਆਲ ਰੱਖਣਾ ਸਾਡੀ ਜ਼ਿੰਮੇਵਾਰੀ ਆ ਕਿਸੇ ਕਿਸਮ ਦਾ ਏਜੰਸੀਆਂ ਹੁੰਦੀਆਂ ਵਿੱਚ ਤੁਹਾਨੂੰ ਪਤਾ ਭਾਵੇਂ ਤੁਹਾਨੂੰ ਤੁਹਾਨੂੰ ਲੱਗੇ ਏਜੰਸੀਆਂ ਸਰਕਾਰ ਵਾਲੀਆਂ ਚਾਹੇ ਨਾ ਬਹੁਤ ਕੁਝ ਕਰਦੀਆਂ ਨੇ ਅਸੀਂ ਪੂਰੇ ਸचेत ਐਸ ਗੱਲ ਲਈ ਠੀਕ ਹੈ ਨਾ ਸਾਡੀ ਵੀ ਅਪੀਲ ਆ ਠੀਕ ਆ ਦੇਖੋ ਕੋਈ ਵੀ ਕਿਸੇ ਦੀ ਕੰਪਨੀ ਦਾ ਕੀ ਪ੍ਰੋਜੈਕਟ ਆ ਉਹ ਕਹੇ ਜਾਂ ਤਾਂ ਆ ਸਾਡੀ ਚਾਹੇ ਨੈਸ਼ਨਲ ਮੀਡੀਆ ਹੋਵੇ ਚਾਹੇ ਪੰਜਾਬ ਦਾ ਹੋਵੇ ਕਿਸਾਨੀ ਦੇ ਹੱਕ ਚ ਬੋਲੋ ਤੁਸੀਂ ਸਾਡੀ ਜਿੰਨੀ ਮਰਜ਼ੀ ਅਲੋਚਨਾ ਕਰ ਲੋ ਕਿਸਾਨਾਂ ਦੇ ਉਲਟ ਸ਼ਬਦਾਵਲੀ ਨਹੀਂ ਚਾਹੀਦੀ ਇਹ ਅਪੀਲ ਕਰ ਸਕਦੇ ਬਾਕੀ ਥੋੜਾ ਆਜ਼ਾਦ ਪ੍ਰਚਾਪੋ ਪ੍ਰੋਪਗੈਂਡਾ ਹੈਗਾ ਅਸੀਂ ਇਹ ਚਾਉਂਦੇ ਆ ਇਧਰ ਉਧਰ ਲੋਕਾਂ ਦਾ ਗੁੱਸਾ ਇਧਰ ਨਾਲ ਨਿਕਲੇ ਇਹ ਵੀ ਆਪਲੀ ਹਾਂ ਨੇ ਹਾਂ ਬਿਲਕੁਲ ਇਹ ਜਾਣਕਾਰੀ ਤੁਹਾਨੂੰ ਹੋਰ ਦੇ ਦਗੇ ਅਸੀਂ ਮੋਰਚੇ ਵੱਲੋਂ ਇਹ ਵੀ ਪਾਸ ਕੀਤਾ ਵੀ ਭਾਵੇਂ 1 ਵਜੇ ਜਥੇਨੇ ਤੁਰਨਾ ਪਰ ਅਸੀਂ 10 ਵਜੇ ਤੋਂ ਸਟੇਜ ਤੋਂ ਜੋ ਆਪਣਾ ਰਵਾਇਤ ਹੈਗੀ ਹੈ ਪੰਜਾਬ ਦੀ ਸਿੱਖ ਸਿੱਖਾਂ ਦੀ ਉਹਦੇ ਮੁਤਾਬਕ ਅਰਦਾਸ ਕੀਤੀ ਜਾਊਗੀ ਸਟੇਜ ਤੋਂ ਤੇ ਅਰਦਾਸ ਕਰਕੇ ਜਿਹੜਾ ਗੁਰੂ ਮਹਾਰਾਜ ਤੋਂ ਉਹਦੀ ਜਿਹੜੀ ਪਰਵਾਰਗੀ ਲਈ ਜਾਊਗੀ ਤੁਸੀਂ ਕਹੋਗੇ ਵੀ 1 ਵਜੇ ਕਿਉਂ ਨਹੀਂ ਕੀਤਾ ਕਿਉਂਕਿ ਸਾਨੂੰ ਐ ਹੈਗਾ ਵੀ ਜੇ 1 ਵਜੇ ਤੋਂ ਪਹਿਲੇ ਉਹਨਾਂ ਨੇ 12 ਵਜੇ ਸ਼ੁਰੂ ਕਰਤਾ ਆਪਣੇ ਜਿਹੜੀ ਗੋਲਾਵਾਰੀ ਆਜਾ ਫੋਰ ਹੈ ਤਾਂ ਉਹਦੇ ਵਿੱਚ ਅਰਦਾਸ ਦੇ ਵਿੱਚ ਇਹ ਵਿਗੜਨਾ ਪਵੇ ਇਸ ਕਰਕੇ ਅਸੀਂ 3 ਘੰਟੇ ਪਹਿਲਾਂ ਅਰਦਾਸ ਕਰਾਂਗੇ ਉਹ ਸਿੱਧੀ ਪੂਰਬ ਮਨਾ ਕੇ ਅਰਦਾਸ ਕਰਾਂਗੇ ਠੀਕ ਹੈ